ਪਾਕਿਸਤਾਨ ਦੇ ਵੱਲੋਂ ਲਗਾਤਾਰ ਫਾਇਰਿੰਗ ਕੀਤੀ ਜਾ ਰਹੀ ਹੈ। ਬੀਤੀ ਰਾਤ ਵੀ ਫਾਇਰਿੰਗ ਕੀਤੀ ਗਈ ਹੈ ਔਰ ਇਸ ਤੋਂ ਪਹਿਲਾਂ ਪੂੰਛ ਦੇ ਵਿੱਚ ਜਦੋਂ ਫਾਇਰਿੰਗ ਕੀਤੀ ਗਈ, ਗੁਰਦੁਆਰਾ ਸਾਹਿਬ ਦੇ ਉੱਪਰ ਅਟੈਕ ਕੀਤਾ ਗਿਆ, ਮਸਜਿਦ ਤੇ ਵੀ ਅਟੈਕ ਹੋਇਆ, ਇੱਕ ਰਾਗੀ ਸਿੰਘ ਸਣੇ ਕਈ ਜਣਿਆਂ ਦੀ ਜਾਨ ਚਲੀ ਗਈ ਸੀਗੀ। ਤਾਂ ਬੀਤੀ ਰਾਤ ਵੀ ਲਗਾਤਾਰ ਫਾਇਰਿੰਗ ਹੁੰਦੀ ਰਹੀ ਹੈ ਪੂੰਛ ਦੇ ਵਿੱਚ। ਤਾਂ ਗੱਲਬਾਤ ਕਰਦੇ ਹਾਂ ਗੁਰਦੁਆਰਾ ਸਾਹਿਬ, ਜੋ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਪ੍ਰਧਾਨ ਨੇ ਨਰਿੰਦਰ ਸਿੰਘ ਜੀ, ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਹੈ। ਨਰਿੰਦਰ ਸਿੰਘ ਜੀ, ਸਵਾਗਤ ਹੈ ਤੁਹਾਡਾ Bold Punjab TV ਤੇ।
ਬਹੁਤ ਬਹੁਤ ਧੰਨਵਾਦ ਜੀ।
ਨਰਿੰਦਰ ਸਿੰਘ ਜੀ, ਮੈਂ ਸਿਚੁਏਸ਼ਨ ਸਮਝਣੀ ਚਾਹੁੰਦਾ ਤੁਹਾਡੇ ਤੋਂ ਕਿ ਤੁਸੀਂ ਉਸ ਇਲਾਕੇ ਦੇ ਵਿੱਚ ਬੈਠੇ ਹੋ, ਪੂੰਛ ਦੇ ਵਿੱਚ, ਜੰਮੂ ਕਸ਼ਮੀਰ, ਜਿੱਥੇ ਸਭ ਤੋਂ ਵੱਧ ਸੈਂਸਿਟਿਵ ਇਲਾਕਾ ਹੈ, ਔਰ ਮਾਹੌਲ ਕੀ ਹੈ? ਕਿਉਂਕਿ ਪਹਿਲਾਂ ਗੁਰਦੁਆਰਾ ਸਾਹਿਬ ਤੇ ਅਟੈਕ ਕੀਤਾ ਗਿਆ ਸੀਗਾ ਔਰ ਮਸਜਿਦ ਤੇ ਵੀ, ਮੰਦਿਰ ਤੇ ਵੀ ਅਟੈਕ ਕੀਤਾ ਗਿਆ, ਤਾਂ ਹੁਣ ਸਿਚੁਏਸ਼ਨ ਕੀ ਹੈ? ਰਾਤ ਕੀ ਕੁਝ ਹੋਇਆ ਜੀ?
ਮੈਂ ਇੱਕ ਬੇਨਤੀ ਪਹਿਲਾਂ ਕਰ ਦੇਵਾਂ ਤੁਹਾਨੂੰ ਕਿ ਦੇਖੋ, ਇਹ ਜਿਹੜਾ ਅਟੈਕ ਸੀ, ਇਹ ਕੋਈ ਮੰਦਿਰ ਜਾਂ ਮਸਜਿਦ ਜਾਂ ਗੁਰਦੁਆਰੇ ਤੱਕ ਸੀਮਤ ਨਹੀਂ ਸੀ।
ਠੀਕ ਹੈ।
ਇਹ ਡਿਸਟ੍ਰਿਕਟ ਪੁੰਛ ਦਾ ਜੋ ਸਿਟੀ ਹੈ, ਡਿਸਟ੍ਰਿਕਟ ਪੁੰਛ ਦਾ ਸਿਟੀ ਜਿਹੜਾ ਹੈ, ਬੜਾ ਕੰਜਸਟਡ ਇੱਕ ਏਰੀਆ ਹੈ ਔਰ ਇਹਦੇ ਵਿੱਚ ਬੜੀ ਥਿਕ ਪਾਪੂਲੇਸ਼ਨ ਹੈ। ਤੇ ਓਵਰਆਲ ਉਹਨਾਂ ਨੇ ਸ਼ੈਲਿੰਗ ਜਿਹੜੀ ਕੀਤੀ, ਉਹ ਪੂਰੀ ਸਿਵਲੀਅਨ ਦੇ, you can say ਕਿ ਸਿਵਲੀਅਨ ਜਿਹੜੇ ਸਨ, ਉਹਨਾਂ ਦੇ ਉੱਪਰ ਇਹ ਸ਼ੈਲਿੰਗ ਹੋਈ ਹੈ ਸਾਰੀ। ਤੇ ਉਸ ਦੇ ਵਿੱਚ ਕਾਫੀ ਜੋ ਹੈ, ਪਹਿਲੇ ਦਿਨ ਜਿਹੜੀ 7 ਤਰੀਕ ਨੂੰ ਹੋਈ, ਉਹ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ, ਜਿਸ ਦੇ ਵਿੱਚ ਲਗਭਗ 13 ਵਿਅਕਤੀ ਜਿਹੜੇ ਸਨ, ਉਹ ਉਹਨਾਂ ਸ਼ਹੀਦ ਹੋਏ ਨੇ, ਜਿਨ੍ਹਾਂ ਵਿੱਚ ਇੱਕ ਹਿੰਦੂ ਹੈ ਔਰ ਚਾਰ ਸਿੱਖ ਨੇ ਔਰ ਅੱਠ ਜਿਹੜੇ ਨੇ ਮੁਸਲਮਾਨ ਨੇ। ਤੋ ਇਹ ਪਹਿਲੇ ਦਿਨ ਦੀ ਗੱਲ ਹੈ। ਕੱਲ੍ਹ ਜਿਹੜੀ ਤੁਸੀਂ ਕਹਿ ਰਹੇ ਹੋ, ਕੱਲ੍ਹ ਜੇ ਬੀਤੀ ਰਾਤ ਜਿਹੜੀ ਬੀਤੀ ਹੈ, ਇਸ ਦੇ ਵਿੱਚ ਵੀ ਸ਼ੈਲਿੰਗ ਜਿਹੜੀ ਸੀ, ਉਹ ਅੰਧਾਧੁੰਦ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਜਿਹੜੀ ਸ਼ੈਲਿੰਗ ਹੋਈ ਹੈ, ਬਹੁਤ ਜ਼ਿਆਦਾ। ਔਰ ਇਹ ਵੀ ਹੈਪਹੈਜ਼ਰਡਲੀ ਹੋਈ, ਇਹ ਨਹੀਂ ਕਿ ਪਾਰਟਿਕੂਲਰ ਕੋਈ ਟਾਰਗੇਟ ਸੀ ਉਹਨਾਂ ਦਾ। ਇਹ ਕਿਸੇ ਹਰ ਸਿਟੀ ਦੇ ਹਰ ਕੋਨੇ ਵਿੱਚ ਜਾ ਕੇ ਸ਼ੈਲਿੰਗ ਜਿਹੜੀ ਹੈ ਜ਼ਰੂਰ ਆਈ ਔਰ ਕਾਫੀ ਨੁਕਸਾਨ ਇਸ ਨੇ ਕੀਤਾ। ਬੇਸ਼ੱਕ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਨੂੰ ਕੋਈ ਇੰਜਰੀ ਨਹੀਂ ਆਈ, ਕਿਸੇ ਦੀ ਕੋਈ ਕੈਜੁਅਲਟੀ ਨਹੀਂ ਹੋਈ ਅੱਜ ਰਾਤ, ਲੇਕਿਨ ਜੋ ਘਰਾਂ ਦੇ ਨੁਕਸਾਨ ਹੋਏ ਨੇ, ਉਹ ਕਾਫੀ ਨੁਕਸਾਨ ਹੋਏ। ਛੱਤਾਂ ਜਿਹੜੀਆਂ ਲੋਕਾਂ ਦੀਆਂ ਟੁੱਟੀਆਂ ਨੇ ਔਰ ਜੋ ਲੋਕੀ ਬੇਸਮੈਂਟ ਦੇ ਵਿੱਚ ਸਨ, ਉਹ ਲੋਕੀ ਬਚੇ ਨੇ। ਉੱਪਰ ਜਿਹੜੀ ਸੀ ਸਟੋਰੀਜ਼ ਜਿਹੜੀ ਸਨ, ਅਪਰ ਸਟੋਰੀਜ਼, ਉਹ ਕਾਫੀ ਜਿਹੜੀਆਂ ਨੇ ਡੈਮੇਜ ਹੋਈਆਂ ਨੇ। ਔਰ ਮੈਂ ਇੱਥੇ ਤੱਕ ਵੀ ਕਹਾਂਗਾ ਕਿ ਸਾਡੇ ਜੁਆਇੰਟ ਸੈਕਟਰੀ ਸਾਹਿਬ ਨੇ ਸਰਦਾਰ ਗੁਰਚਰਨ ਸਿੰਘ ਜੀ, ਉਹਨਾਂ ਦੇ ਘਰ ਦੇ ਉੱਤੇ ਵੀ, ਕਾਮਸਰ ਇੱਕ ਏਰੀਆ ਹੈ ਸਾਡਾ ਪਿੰਡ, ਸਿਟੀ ਦੇ ਵਿੱਚ ਹੀ ਐਡਜਾਇਨਿੰਗ ਏਰੀਆ ਹੈ, ਉੱਥੇ ਜੋ ਸ਼ੈਲਿੰਗ ਰਾਤ ਨੂੰ ਹੋਈ, ਉਸ ਦੇ ਨਾਲ ਉਹਨਾਂ ਦੀ ਜੋ ਅਪਰ ਸਟੋਰੀ ਦੀ ਜੋ ਇੱਕ ਮੋਂਟੀ ਹੈ, ਜਿਸੇ ਕਹਿੰਦੇ ਆ, ਉਹ ਵੀ ਟੁੱਟ ਗਈ ਔਰ ਉਸ ਦੇ ਨਾਲ ਜਿਹੜਾ ਲੈਂਟਰ ਹੈ, ਉਹ ਬਹੁਤ ਜ਼ਿਆਦਾ ਡੈਮੇਜ ਹੋਇਆ ਉਸ ਨੂੰ। ਔਰ ਉਸ ਦੇ ਨਾਲ ਇੱਕ 33 kV ਜੋ ਇੱਕ ਹਾਈ ਟੈਂਸ਼ਨ ਵਾਇਰ ਜਾ ਰਹੀ ਸੀ, ਉਹ ਕੱਟ ਹੋ ਗਈ।
ਔਰ ਉੱਥੇ ਐਟਲੀਸਟ ਦੋ ਜੋ ਸਨ ਉਹ ਮੋਰਟਾਰ, ਉਹ ਐਟ ਏ ਟਾਈਮ ਗਿਰੇ ਔਰ ਇੱਕ ਨੇ ਕਾਫੀ ਡੈਮੇਜ ਜਿਹੜਾ ਹੈ ਉਹ ਛੱਤ ਦਾ ਕੀਤਾ ਹੈ ਔਰ ਕਾਫੀ ਜ਼ਿਆਦਾ ਜਿਹੜਾ ਡੈਮੇਜ, ਉੱਪਰ ਸਟੋਰੀ ਜਿਹੜੀ ਮੈਂ ਕਹਿ ਸਕਦਾ ਕਿ ਪੂਰੀ ਤਰ੍ਹਾਂ ਡੈਮੇਜ ਹੋ ਗਈ ਸੀ। ਤੋ ਇਸ ਤਰ੍ਹਾਂ ਵੱਖ-ਵੱਖ ਛੇ ਸੱਤ ਲੋਕਾਂ ਦੇ ਘਰਾਂ ਦੇ ਉੱਪਰ ਇਹ ਬੰਬ ਜਿਹੜੇ ਨੇ, ਇਹ ਮੋਰਟਾਰ ਜਿਹੜੇ ਨੇ ਬਲਾਸਟ ਕੀਤੇ ਗਏ ਜਾਂ ਬਲਾਸਟ ਹੋਏ ਨੇ ਔਰ ਉਹਨਾਂ ਦੇ ਵਿੱਚ ਜੋ ਹੈ ਸਾਰੀ ਬਿਲਡਿੰਗ ਦੇ ਨੁਕਸਾਨ ਹੋਏ ਨੇ, ਪਰ ਸਾਡੇ ਕਿਸੇ ਵੀ ਮਹਾਰਾਜ ਦੀ ਮਿਹਰ ਰਹੀ, ਬਖਸ਼ਿਸ਼ ਰਹੀ ਕਿ ਕੋਈ ਕੈਜੁਅਲਟੀ ਨਹੀਂ ਹੋਈ ਔਰ ਕੋਈ ਸੀਰੀਅਸਲੀ ਇੰਜਰਡ ਨਹੀਂ ਹੋਇਆ ਕਿਧਰੇ ਵੀ।
ਠੀਕ ਹੈ। ਜੀ। ਔਰ ਇਹ ਕਿੰਨੇ ਕੁ ਵਜੇ ਸ਼ੁਰੂ ਹੋਈ ਸੀਗੀ ਫਾਇਰਿੰਗ, ਸ਼ੈਲਿੰਗ ਕਿੰਨੇ ਵਜੇ ਸ਼ੁਰੂ ਹੋਈ ਹੈ ਤੁਹਾਡੇ ਪੂੰਛ ਇਲਾਕੇ ਦੇ ਵਿੱਚ ਰਾਤ?
ਜਿਹੜੀ ਪਹਿਲੇ ਦਿਨ ਫਾਇਰਿੰਗ ਹੋਈ, ਉਹ ਤਕਰੀਬਨ ਰਾਤ ਨੂੰ 1:15 ਵਜੇ ਸ਼ੁਰੂ ਹੋਈ ਔਰ ਲਗਾਤਾਰ ਫਾਇਰਿੰਗ ਜਿਹੜੀ ਹੈ ਤਕਰੀਬਨ 11, 11:30 ਵਜੇ ਤੱਕ ਲਗਾਤਾਰ ਰਹੀ। ਦੂਜੇ ਦਿਨ ਜਿਹੜੀ ਫਾਇਰਿੰਗ ਸ਼ੁਰੂ ਹੋਈ, ਬੀਤੀ ਰਾਤ ਦੀ ਜਿਹੜੀ ਫਾਇਰਿੰਗ ਹੈ, ਇਹ ਤਕਰੀਬਨ 10 ਵਜੇ ਜਿਹੜੀ ਹੈ ਸ਼ੁਰੂ ਹੋਈ ਔਰ ਲਗਭਗ 5 ਵਜੇ ਤੱਕ ਇਹ ਫਾਇਰਿੰਗ ਜਿਹੜੀ ਹੈ ਚੱਲਦੀ ਰਹੀ। ਪਰ ਸਵੇਰੇ 5 ਵਜੇ ਤੋਂ ਲੈ ਕੇ ਇਸ ਵੇਲੇ ਤੱਕ ਇਹ ਜੋ ਫਾਇਰਿੰਗ ਹੈ ਬਿਲਕੁਲ ਬੰਦ ਹੈ। ਕਿਸੇ ਤਰ੍ਹਾਂ ਦੀ ਕੋਈ ਫਾਇਰਿੰਗ ਨਹੀਂ ਹੋਈ, ਕਿਸੇ ਤਰ੍ਹਾਂ ਦੀ ਕੋਈ ਹੋਰ ਪ੍ਰੋਬਲਮ ਜਿਹੜੀ ਹੈ ਨਹੀਂ ਆਈ। ਇਸ ਤਰ੍ਹਾਂ ਲੋਕੀ ਜਿਹੜੇ ਫਿਰ ਵੀ ਦਹਿਸ਼ਤ ਦੇ ਵਿੱਚ ਨੇ, ਲੋਕੀ ਖੌਫਜ਼ਦਾ ਨੇ, ਡਰਦੇ ਨੇ, ਸਹਿਮੇ ਹੋਏ ਨੇ ਔਰ ਮੈਜੋਰਿਟੀ ਜਿਹੜੀ ਮੈਂ ਕਹਾਂਗਾ ਕਿ ਪੂੰਛ ਦੇ ਵਿੱਚੋਂ ਮਾਈਗ੍ਰੇਟ ਕਰ ਗਏ ਨੇ, ਚਾਹੇ ਉਹ ਹਿੰਦੂ ਹੋਵਣ, ਚਾਹੇ ਮੁਸਲਮਾਨ ਹੋਵਣ, ਚਾਹੇ ਸਿੱਖ ਹੋਵਣ, ਉਹ ਕਾਫੀ ਤਾਦਾਦ ਦੇ ਵਿੱਚੋਂ ਲੋਕੀ ਇੱਥੋਂ ਮਾਈਗ੍ਰੇਟ ਕਰ ਗਏ ਇਸ ਡਰ ਦੇ ਨਾਲ। ਔਰ ਇਸ ਕਿਸਮ ਦੀਆਂ ਇਨਪੁਟਸ ਵੀ ਦਿੱਤੀਆਂ ਜਾ ਰਹੀਆਂ ਨੇ ਆਫੀਸ਼ੀਅਲੀ ਔਰ ਅਨਆਫੀਸ਼ੀਅਲੀ, you can say, ਕਿ ਜਿਹੜੀਆਂ ਕਿ ਭਈ ਸ਼ਾਇਦ ਅੱਜ ਰਾਤ ਨੂੰ ਹੋਰ ਜ਼ਿਆਦਾ ਹੋਏਗਾ, ਹੋਰ ਇੰਟੈਂਸਿਟੀ ਵਧੇਗੀ ਸ਼ੈਲਿੰਗ ਦੀ। ਤੋ ਇਸ ਤਰ੍ਹਾਂ ਦੇ ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਹੈ ਇਸ ਤੇ ਪੂੰਛ ਦੇ ਅੰਦਰ ਜ਼ਰੂਰ ਹੈ। ਲੋਕੀ ਸਹਿਮੇ ਹੋਏ ਨੇ, ਡਰੇ ਹੋਏ ਨੇ। ਜੀ, ਜੀ।
ਤਾਂ ਜਿੱਦਾਂ ਰਾਗੀ ਸਿੰਘ ਦੀ ਮੌਤ ਹੋ ਗਈ ਸੀਗੀ ਔਰ ਉਸ ਤੋਂ ਬਾਅਦ ਹੋਰ ਵੀ ਕਈ ਜਣਿਆਂ ਦੀ ਜਾਨ ਚਲੀ ਗਈ ਸੀਗੀ, ਸ਼ਹੀਦ ਹੋਏ ਜਦੋਂ ਉਹ, ਔਰ ਕਿਉਂਕਿ ਜਦੋਂ ਜਿਸ ਤਰੀਕੇ ਦੇ ਨਾਲ ਇਹ ਪੂਰਾ ਘਟਨਾਕ੍ਰਮ ਵਾਪਰਿਆ, ਜ਼ਾਹਿਰ ਜਿਹੀ ਗੱਲ ਹੈ ਕਿ ਲੋਕਾਂ ਦੇ ਵਿੱਚ, ਪ੍ਰਧਾਨ ਸਾਹਿਬ, ਡਰ ਤਾਂ ਬਣਨਾ ਸੁਭਾਵਿਕ ਗੱਲ ਹੈ।
ਜੀ, ਜੀ।
ਪਰ ਮੈਂ ਇੰਨਾ ਕੁ ਜਾਣਨਾ ਚਾਹੁੰਦਾ ਕਿ ਕਿੰਨੀ ਕੁ ਸਿੱਖ ਕਮਿਊਨਿਟੀ ਹੈ ਜੋ ਪੂੰਛ ਇਲਾਕੇ ਦੇ ਵਿੱਚ, ਜਿੱਥੇ ਲਗਾਤਾਰ ਪਾਕਿਸਤਾਨ ਸਿੱਧੀ ਫਾਇਰਿੰਗ ਕਰ ਰਿਹਾ ਹੈ, ਉੱਥੇ ਸਿੱਖ ਕਮਿਊਨਿਟੀ ਕਿੰਨੀ ਕੁ ਹੈ, ਹਿੰਦੂ ਕਮਿਊਨਿਟੀ, ਮੁਸਲਿਮ ਕਮਿਊਨਿਟੀ ਕਿੰਨੀ ਕੁ ਹੈ?
ਦੇਖੋ, ਜਿੱਥੇ ਤੱਕ ਮੈਂ ਸਿਟੀ ਦੀ ਗੱਲ ਕਰਾਂਗਾ ਨਾ, ਅਗਰ ਸਿਟੀ ਦੀ ਗੱਲ ਕਰਾਂ ਤੇ ਲਗਭਗ ਇਹ ਇਕੁਅਲ ਪ੍ਰੋਪੋਰਸ਼ਨ ਵਿੱਚ ਇੱਥੇ ਸਿੱਖ, ਹਿੰਦੂ, ਮੁਸਲਮਾਨ ਜਿਹੜੇ ਨੇ ਸਿਟੀ ਦੇ ਅੰਦਰ ਉਹ ਰਹਿ ਰਹੇ ਨੇ। ਜਿੱਥੇ ਤੱਕ ਆਊਟਸਕਰਟਸ ਦੀ ਗੱਲ ਹੈ, ਪੈਰੀਫੇਰੀ ਦੀ ਗੱਲ ਹੈ, ਉਸ ਦੇ ਵਿੱਚ ਮੈਜੋਰਿਟੀ ਜਿਹੜੀ ਹੈ ਉਹ ਮੁਸਲਮਾਨ ਵੀਰਾਂ ਦੀ ਹੈ। ਔਰ ਸਿੱਖਾਂ ਦੀ ਜੋ ਪੈਰੀਫੇਰੀ ਦੇ ਵਿੱਚ ਹੈ, ਉਹ ਕੇਵਲ ਇੱਕੋ ਹੀ ਇੱਕ ਇਲਾਕਾ ਹੈ ਜਿਸ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਸਿੱਖ ਉੱਥੇ ਰਹਿ ਰਹੇ ਨੇ। ਲਗਭਗ 200-300 ਫੈਮਿਲੀਜ਼ ਜਿਹੜੀਆਂ ਨੇ ਉਹ ਉੱਥੇ ਰਹਿ ਰਹੀਆਂ ਨੇ। ਉਹ ਜਿਹੜੀ ਫੈਮਿਲੀਜ਼ ਨੇ ਉਹ ਮਨਕੋਟ ਏਰੀਆ ਇੱਕ, ਉਹਦੇ ਅੰਦਰ 300 ਦੇ ਲਗਭਗ, 200-300, 250 ਦੇ ਲਗਭਗ ਸਿੱਖ ਫੈਮਿਲੀਜ਼ ਜਿਹੜੀਆਂ ਨੇ ਉੱਥੇ ਰਹਿ ਰਹੀਆਂ ਨੇ। ਬਾਕੀ ਸੁਰਨਕੋਟ ਦਾ ਏਰੀਆ ਹੈ, ਬੜੀ ਉੱਥੇ ਘੱਟ ਪਾਪੂਲੇਸ਼ਨ ਹੈ, ਜ਼ਿਆਦਾ ਜ਼ਿਆਦਾ ਚਾਰ ਪੰਜ ਫੈਮਿਲੀਜ਼ ਹੋਣਗੀਆਂ ਸੁਰਨਕੋਟ ਦੇ ਏਰੀਏ ਵਿੱਚ। ਮੰਡੀ ਦੇ ਏਰੀਏ ਵਿੱਚ ਕਾਫੀ ਲੋਕੀ ਰਹਿੰਦੇ ਸਨ, ਪਰ ਉੱਥੋਂ ਮਾਈਗ੍ਰੇਟ ਕਰ ਚੁੱਕੇ ਨੇ ਕਾਫੀ ਅਰਸਾ ਪਹਿਲਾਂ, ਤੇ ਲਿਹਾਜ਼ਾ ਮੰਡੀ ਦੇ ਏਰੀਏ 'ਚ ਵੀ ਬੜੇ ਗਿਣਤੀ ਦੇ ਕੁਝ ਸਿੱਖ ਵਸੋਂ ਹੋਵੇਗੀ। ਤੋ ਜਿਹੜੀ ਸਿਟੀ ਹੈ, ਸਿਟੀ ਦੇ ਵਿੱਚ ਆਲਮੋਸਟ ਇਕੁਅਲ ਪ੍ਰੋਪੋਰਸ਼ਨ ਦੇ ਵਿੱਚ ਜਿਹੜੇ ਨੇ ਉਹ ਲੋਕੀ ਰਹਿ ਰਹੇ ਨੇ।
ਅੱਛਾ, ਕਿੰਨੀ ਪਾਪੂਲੇਸ਼ਨ, ਜਿਵੇਂ ਤੁਸੀਂ ਦੱਸ ਰਹੇ ਹੋ ਕਿ 200-300 ਫੈਮਿਲੀਜ਼ ਨੇ?
25, ਮੈਂ ਇਤਨਾ ਕਹਾਂਗਾ ਕਿ ਜੋ ਪੁੰਛ ਸਿਟੀ ਦੇ ਅੰਦਰ, ਡਿਸਟ੍ਰਿਕਟ ਦੇ ਅੰਦਰ 25 ਤੋਂ 30 ਹਜ਼ਾਰ ਦੇ ਕਰੀਬ ਸਿੱਖ ਜਿਹੜੀ ਵਸੋਂ ਇੱਥੇ ਹੈ।
ਤਾਂ ਕਿੰਨੇ ਕੁ ਲੋਕ ਇੱਥੋਂ ਚਲੇ ਗਏ ਸ਼ਹਿਰ ਨੂੰ ਛੱਡ ਕੇ ਪਾਕਿਸਤਾਨ ਵੱਲੋਂ ਫਾਇਰਿੰਗ ਕੀਤੇ ਜਾਣ ਤੋਂ ਬਾਅਦ?
ਪਾਕਿਸਤਾਨ ਤੋਂ ਛੱਡਣ ਤੋਂ ਬਾਅਦ ਕਾਫੀ ਲੋਕੀ ਚਲੇ ਗਏ, ਜਿਨ੍ਹਾਂ ਦੇ ਪਾਸ ਆਪਣੇ ਸਾਧਨ ਸਨ, ਜਿਨ੍ਹਾਂ ਦੇ ਕੋਲ ਆਪਣੀ ਗੱਡੀਆਂ ਵਗੈਰਾ ਸਨ, ਉਹ ਲੋਕੀ ਤੇ ਪਹਿਲੇ ਦਿਨ ਹੀ ਨਿਕਲ ਗਏ। ਉਸ ਤੋਂ ਬਾਅਦ ਕੁਝ ਲੋਕਾਂ ਨੇ ਪ੍ਰਾਈਵੇਟ ਗੱਡੀਆਂ ਹਾਇਰ ਕੀਤੀਆਂ ਔਰ ਨਿਕਲ ਗਏ ਨੇ। ਮੈਂ ਜ਼ਿਆਦਾ ਤਾਂ ਨਹੀਂ ਕਹਾਂਗਾ ਕਿ ਮੈਂ ਇਤਨਾ ਜ਼ਰੂਰ ਕਹਿ ਸਕਦਾ ਕਿ 60-70% ਦੇ ਲਗਭਗ ਲੋਕੀ ਜਿਹੜੇ ਮਾਈਗ੍ਰੇਟ ਕੀਤੇ ਨੇ ਇੱਥੋਂ।
ਇਹ ਤਾਂ ਬਹੁਤ ਵੱਡਾ ਨੰਬਰ ਹੈ ਜੀ, 60-70% ਲੋਕ ਸ਼ਹਿਰ ਹੀ ਛੱਡ ਗਏ ਪਾਕਿਸਤਾਨ ਤੋਂ।
ਲਗਭਗ ਇਤਨੇ ਲੋਕੀ ਜਿਹੜੇ ਮਾਈਗ੍ਰੇਟ ਕਰ ਗਏ। ਬੜੀ ਦਹਿਸ਼ਤ, ਬੜਾ ਡਰ ਜਿਹੜਾ ਹੈ, ਖੌਫ ਲੋਕਾਂ ਦੇ ਅੰਦਰ ਜ਼ਰੂਰ ਬਣਿਆ, ਕਿਉਂਕਿ ਜਿਸ ਕਿਸਮ ਦੀ ਰਾਤ ਨੂੰ ਵੀ ਫਾਇਰਿੰਗ ਹੋਈ ਨਾ, ਉਹ ਫਾਇਰਿੰਗ ਇਸ ਕਿਸਮ ਦੀ ਸੀ ਕਿ ਅਸੀਂ ਆਪ ਬਹੁਤ ਡਰ ਰਹੇ ਸਾਂ ਔਰ ਬੜੇ ਭੈਭੀਤ ਹੋਏ ਸਾਂ ਕਿ ਪਤਾ ਨਹੀਂ ਕਿਸ ਕਿਸਮ ਦੇ ਹਾਲਾਤ ਸਵੇਰੇ ਬਣਨਗੇ। ਔਰ ਅਸੀਂ ਤੇ ਇਹ ਸੋਚ ਰਹੇ ਸਾਂ ਪਤਾ ਨਹੀਂ ਅੱਧੇ ਤੋਂ ਜ਼ਿਆਦਾ ਸ਼ਾਇਦ ਸ਼ਹਿਰ ਜਿਹੜਾ ਹੈ ਉਹ ਕਾਫੀ ਨੁਕਸਾਨ ਵਿੱਚ ਹੋਵੇਗਾ। ਚਲੋ ਮਹਾਰਾਜ ਦੀ ਮਿਹਰ ਰਹੀ, ਬਖਸ਼ਿਸ਼ ਰਹੀ ਕਿ ਜ਼ਿਆਦਾ ਨੁਕਸਾਨ ਜਿਹੜਾ ਹੈ ਉਹ ਨਹੀਂ ਹੋਇਆ, ਲੇਕਿਨ ਜੋ ਬਿਲਡਿੰਗਸ ਵਗੈਰਾ, ਹਾਊਸਿਸ, ਪ੍ਰਾਈਵੇਟ ਜਿਹੜੇ ਅਕੋਮੋਡੇਸ਼ਨਸ ਵਗੈਰਾ ਲੋਕਾਂ ਦੀ ਸਨ, ਹਾਊਸਿਸ, ਉਹ ਡੈਮੇਜ ਕਾਫੀ ਹੋਏ ਨੇ।
ਯਾਨੀ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਜਿਸ ਤਰੀਕੇ ਨਾਲ ਰਾਤ ਨੂੰ ਮਾਹੌਲ ਕੁਝ ਹੋਰ ਹੁੰਦਾ, ਜਦੋਂ ਦਿਨੇ ਉੱਠ ਕੇ ਦੇਖਦੇ ਹੋ ਤਾਂ ਪੂਰਾ ਨਕਸ਼ਾ ਹੀ ਬਦਲ ਜਾਂਦਾ ਬਿਲਡਿੰਗਾਂ ਦਾ।
ਦੇਖੋ, ਰਾਤ ਨੂੰ ਤੇ ਇਸ ਤਰ੍ਹਾਂ ਲੱਗ ਰਿਹਾ ਹੁੰਦਾ ਹੈ ਕਿ ਬਈ ਸ਼ਾਇਦ ਅਸੀਂ ਹੁਣ ਬਸ ਲਾਸਟ ਹੀ ਟਾਈਮ ਲੱਗਦਾ ਹੈ, ਇਤਨੀ ਸ਼ੈਲਿੰਗ ਹੋ ਰਹੀ ਹੁੰਦੀ ਹੈ। ਤੇ ਸਵੇਰੇ ਜਿਸ ਵੇਲੇ ਬਿਲਕੁਲ ਬੰਦ ਹੋਇਆ ਤੇ ਇਸ ਲਈ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਸ਼ਾਇਦ ਇੱਥੇ ਕੁਝ ਵੀ ਨਹੀਂ ਹੋਇਆ। ਲੇਕਿਨ ਤੁਸੀਂ ਬਾਜ਼ਾਰ ਦੇ ਵਿੱਚ ਚਲੋ, ਮਹੱਲੇ ਦੇ ਵਿੱਚ ਬਾਹਰ ਨਿਕਲੋ, ਕੋਈ ਬੰਦਾ ਤੁਹਾਨੂੰ ਮਿਲੇਗਾ ਨਹੀਂ। ਸਾਰੇ ਲੋਕੀ ਡਰੇ ਦੇ ਨੇ, ਸਹਿਮੇ ਦੇ ਨੇ। ਤਕਰੀਬਨ ਅੱਜ ਬੇਸ਼ੱਕ ਫਾਇਰਿੰਗ ਨਹੀਂ ਵੀ ਹੋ ਰਹੀ, ਫਿਰ ਵੀ ਲੋਕੀ ਬਾਹਰ ਨਿਕਲਣਾ ਜਿਹੜਾ ਜ਼ਿਆਦਾ ਪਸੰਦ ਨਹੀਂ ਕਰਦੇ। ਐਡਵਾਈਜ਼ਰੀ ਵੀ ਇਸ ਕਿਸਮ ਦੀ ਸਾਨੂੰ ਜਾਰੀ ਹੈ ਕਿ ਭਈ ਬਾਹਰ ਜਿਹੜਾ ਅਨਨੈਸੈਸਰਲੀ ਤੁਸੀਂ ਬਾਜ਼ਾਰਾਂ ਦੇ ਵਿੱਚ ਜਾਂ ਬਾਹਰ ਗਲੀਆਂ ਦੇ ਵਿੱਚ ਜਾ ਕੇ ਖੜੇ ਨਾ ਹੋਵੋ, ਹਜੂਮ ਦੀ ਸ਼ਕਲ ਵਿੱਚ ਨਾ ਖੜੇ ਹੋਵੋ। ਕੋਈ ਖਾਸ ਤੁਹਾਨੂੰ ਐਮਰਜੈਂਸੀ ਹੋਵੇ ਤੇ ਜ਼ਰੂਰ ਪਹੁੰਚੋ ਉੱਥੇ, ਤੁਸੀਂ ਬਾਹਰ ਆ ਸਕਦੇ ਹੋ, ਅਦਰਵਾਈਜ਼ ਤੁਸੀਂ ਬਾਹਰ ਆਉਣ ਦੇ ਕੋਈ ਯਤਨ ਨਾ ਕਰੋ।
ਇੱਕ ਚੀਜ਼ ਮੈਂ ਹੋਰ ਜਾਣਨੀ ਚਾਹੁੰਦਾ ਕਿ ਜਿਸ ਜਗ੍ਹਾ ਤੇ ਤੁਸੀਂ ਰਹਿ ਰਹੇ ਹੋ ਜਾਂ ਜਿਹੜਾ ਪੂੰਛ ਇਲਾਕੇ ਦੇ ਵਿੱਚ ਤੁਸੀਂ ਰਹਿੰਦੇ ਹੋ, ਔਰ ਇੱਥੋਂ ਪਾਕਿਸਤਾਨ ਦਾ ਬਾਰਡਰ ਕਿੰਨੇ ਮੀਟਰ ਜਾਂ ਕਿੰਨੀ ਕੁ ਦੂਰੀ ਤੇ ਹੈ?
ਮੈਂ ਇਤਨਾ ਕਹਾਂਗਾ ਕਿ ਇਸ ਤਰ੍ਹਾਂ ਤੇ ਤੁਸੀਂ ਅਗਰ ਪਹਾੜੀ ਨੂੰ ਦੇਖੋ ਤੇ ਸਾਹਮਣੇ ਪਹਾੜੀ ਜਿਹੜੀ ਨਜ਼ਰ ਆਏਗੀ, ਉਹ ਪਾਕਿਸਤਾਨ ਦਾ ਮਤਲਬ ਪਹਾੜੀ ਹੋ ਸਕਦੀ ਹੈ। ਲੇਕਿਨ 2-2.5 ਕਿਲੋਮੀਟਰ ਅਗਰ ਤੁਸੀਂ ਗਰਾਊਂਡ ਤੋਂ ਦੇਖੋਗੇ ਤੇ 2-2.5 ਕਿਲੋਮੀਟਰ ਦੇ ਅੰਦਰ ਅੰਦਰ ਬਾਰਡਰ ਜਿਹੜਾ ਕਈਆਂ ਜਗ੍ਹਾ ਤੇ ਨਜ਼ਰ ਆ ਰਿਹਾ, ਔਰ ਕਈਆਂ ਜਗ੍ਹਾ ਤੇ ਸਾਡਾ ਕਿਲੋਮੀਟਰ ਵੀ ਨਹੀਂ ਬਣਦਾ। ਕੁਝ ਏਰੀਆ ਜਿਹੜਾ ਹੈ ਉਹ ਬਿਲਕੁਲ ਐਕਸਟ੍ਰੀਮ ਬਾਰਡਰ ਦੇ ਉੱਤੇ ਹੈ, ਬਿਲਕੁਲ।
ਪਰ ਤੁਹਾਨੂੰ ਇਹਦਾ ਮਤਲਬ ਕਿ ਕਾਫੀ ਜਿਹੜੇ ਹੈਵੀ ਵੈਪਨ ਹੈ, ਉਹਨਾਂ ਦੇ ਜ਼ਰੀਏ ਪਾਕਿਸਤਾਨ ਫਾਇਰਿੰਗ ਕਰਦਾ ਰਾਤ ਨੂੰ?
ਜਿਹੜਾ ਫਿਲਹਾਲ ਤੇ ਅਸੀਂ ਕਹਿ ਸਕਦੇ ਹਾਂ ਕਿ ਜ਼ਿਆਦਾਤਰ ਜਿਹੜਾ ਦੱਸਿਆ ਗਿਆ ਹੈ, ਜੋ ਅਸੀਂ ਤੇ ਕੋਈ ਜ਼ਿਆਦਾ ਟੈਕਨੀਕਲੀ ਇਤਨੀ ਗੱਲ ਨਹੀਂ ਕਹਿ ਸਕਦਾ ਮੈਂ, ਲੇਕਿਨ ਜੋ ਦੱਸਿਆ ਗਿਆ ਕਿ ਮੋਰਟਾਰ ਦੇ ਫਾਇਰ ਜਿਹੜੇ ਸਨ ਉਹ ਜ਼ਿਆਦਾ ਕੀਤੇ ਗਏ।
ਅੱਛਾ, ਮੋਰਟਾਰ ਦਾਗੇ ਗਏ ਆ ਰਾਤ ਨੂੰ।
ਹਾਂ, ਕਿਉਂਕਿ ਸਪਲਿੰਟਰ ਜਿਹੜੇ ਇਹਨਾਂ ਦੇ ਸਨ, ਉਹਨਾਂ ਨੇ ਜ਼ਿਆਦਾ ਕੈਜੁਅਲਟੀਜ਼ ਕੀਤੀਆਂ ਨੇ। ਹਾਂ,
ਪਰ ਰਾਤ ਬਚਾਅ ਰਿਹਾ ਨਾ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਰਾਤ ਵੇਲੇ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਸ਼ੈਲਿੰਗ ਬਹੁਤ ਜ਼ਿਆਦਾ ਹੋਈ ਔਰ ਇਹ ਹੋਇਆ ਕਿ ਬਿਲਡਿੰਗਸ ਦਾ ਨੁਕਸਾਨ ਹੋਇਆ, ਲੇਕਿਨ ਕਿਸੇ ਦੀ ਕੈਜੁਅਲਟੀ ਨਹੀਂ ਹੋਈ ਔਰ ਕੋਈ ਸੀਰੀਅਸਲੀ ਕੋਈ ਇੰਜਰਡ ਨਹੀਂ ਹੋਇਆ। ਛੋਟੀ ਮੋਟੀ ਕਿਸੇ ਨੂੰ ਇੰਜਰੀ ਜ਼ਰੂਰ ਹੋਈ ਹੋਣੀ, ਲੇਕਿਨ ਕੋਈ ਰੈਫਰ ਨਹੀਂ ਹੋਇਆ, ਕੋਈ ਹਸਪੀਟਲ ਦੇ ਵਿੱਚ ਬੜੇ ਘੱਟ ਲੋਕੀ ਜਿਹੜੇ ਨੇ ਰਾਤੀ ਆਏ।
ਤਾਂ ਗੁਰਦੁਆਰਾ ਸਾਹਿਬ ਦੇ ਜੋ ਗ੍ਰੰਥੀ ਸਿੰਘ ਨੇ, ਰਾਗੀ ਸਿੰਘ ਨੇ, ਕੀ ਇਹ ਬਿਲਕੁਲ
ਨਹੀਂ, ਇਹ ਪਹਿਲੇ ਦਿਨ ਜਿਹੜੇ ਸਨ ਰਾਗੀ ਸਿੰਘ, ਪਹਿਲੇ ਦਿਨ ਜਿਸਦੇ ਅਸੀਂ, ਮੈਂ ਨਾਲ ਹੀ ਸੀ ਇਹਨਾਂ ਦੇ, ਸਵੇਰੇ 7 ਵਜੇ ਗੁਰਦੁਆਰਾ ਸਾਹਿਬ ਦੇ ਅੰਦਰ ਸਮਾਪਤੀ ਹੋ ਗਈ ਸੀ ਦੀਵਾਨ ਦੀ। ਔਰ ਉਸ ਦੀਵਾਨ ਦੀ ਸਮਾਪਤੀ ਤੋਂ ਬਾਅਦ ਜਿਸਲੇ ਅਸੀਂ ਬਾਹਰ ਨਿਕਲੇ ਹਾਂ, ਅਸੀਂ ਥੋੜਾ ਜਿਹਾ ਰੌਂਡ ਲਗਾ ਕੇ ਜਿਸਲੇ ਆਪਣੇ ਆਪਣੇ ਘਰਾਂ ਵਿੱਚ ਗਏ ਹਾਂ ਤੇ ਵਿਦਇਨ 5 ਮਿੰਟਸ ਉਸ ਜਿੱਥੇ ਸਾਡੇ ਰਾਗੀ ਸਿੰਘ ਸਨ, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਉਹਨਾਂ ਦੇ ਘਰ ਦੇ ਬਾਹਰ ਬਾਹਰ ਆ ਕੇ ਇੱਕ ਜੋ ਸ਼ੈਲ ਹੈ ਉਹ ਡਰਾਪ ਹੁੰਦਾ ਹੈ, ਉਹ ਬਰਸਟ ਹੁੰਦਾ ਹੈ ਤੇ ਉਸ ਦਾ ਸਪਲਿੰਟਰ ਜਿਹੜਾ ਆ ਉਹ ਇਹਨਾਂ ਦੀ ਦੁਕਾਨ ਦਾ ਸ਼ਟਰ ਕੱਟ ਕੇ, ਜਿੱਥੇ ਕਿ ਅੰਦਰ ਇਹ ਬੈਠੇ ਹੋਏ ਸਨ, ਦੁਕਾਨ ਬੰਦ ਸੀ, ਸ਼ਟਰ ਬੰਦ ਸਨ ਔਰ ਬਾਹਰ ਜਿਹੜਾ ਸਪਲਿੰਟਰ ਡਿੱਗਿਆ, ਉਹ ਫਟਿਆ, ਉਹ ਸਪਲਿੰਟਰ ਲੱਗਿਆ ਔਰ ਸ਼ਟਰ ਨੂੰ ਕੱਟ ਕੇ ਅੰਦਰ ਜਾ ਕੇ ਇਸ ਨੂੰ ਹਿੱਟ ਕੀਤਾ ਔਰ ਇਹ ਉੱਥੇ ਉਹਨਾਂ ਦੀ ਡੈਥ ਹੋ ਗਈ ਆਪਣੇ ਘਰ ਦੇ ਥੱਲੇ ਹੀ, ਕਿਉਂਕਿ ਇਹ ਥੱਲੇ ਦੁਕਾਨ ਹੈ, ਉੱਪਰ ਇਹਨਾਂ ਦਾ ਮਕਾਨ ਹੈ।
ਇਹ ਚਾਹੁੰਦੇ ਸੀਗੇ ਕਿ ਥੱਲੇ ਵਾਲੇ ਪਾਸੇ ਸੇਫ ਰਵਾਂਗੇ।
ਆਪਣੀ ਤਰਫੋਂ ਇਹਨਾਂ ਨੇ ਸੋਚਿਆ ਸੀ ਕਿ ਅਸੀਂ ਦੁਕਾਨ ਦੇ ਵਿੱਚ ਆ ਕੇ ਬੱਚਿਆਂ ਨੂੰ ਵੀ ਰੱਖਾਂ ਤੇ ਬਈ ਸ਼ੈਲਿੰਗ ਹੋਏਗੀ ਤੇ ਅਸੀਂ ਇੱਥੇ ਥੋੜਾ ਸੇਫ ਹੋ ਜਾਵਾਂਗੇ। ਲੇਕਿਨ ਉਹ ਇਸ ਕਿਸਮ ਦਾ ਹਾਦਸਾ ਵਾਪਰਿਆ ਔਰ ਬਾਹਰ ਇੱਕ ਬੰਦਾ ਆਪਣੀ ਦੁਕਾਨ ਦੇ ਬਾਹਰ ਬਾਹਰ ਖੜਾ ਸੀ, ਉਸ ਨੂੰ ਵੀ ਹਿੱਟ ਕੀਤਾ ਸਪਲਿੰਟਰ ਨੇ ਔਰ ਦੋ ਮੌਤਾਂ ਜਿਹੜੀਆਂ ਐਟ ਏ ਟਾਈਮ ਸਿੰਡੀਕੇਟ ਮਹੱਲਾ ਹੈ ਉਸ ਦੇ ਵਿੱਚ ਹੋਈਆਂ ਨੇ। ਹਾਂ, ਇੱਕ ਹੋਰ ਭਾਈ ਸਾਹਿਬ ਸਨ ਜਿਹੜੇ ਕਿ ਤਬਲਾ ਵਜਾਇਆ ਕਰਦੇ ਸਨ, ਉਹ ਵੀ ਇੱਕ ਗੁਰਦੁਆਰੇ ਦੇ ਨਾਲ, ਡਿਸਟ੍ਰਿਕਟ ਜਿਹੜਾ ਹਸਪੀਟਲ ਹੈ, ਹਸਪੀਟਲ ਦੇ ਕੋਲ ਇੱਕ ਗੁਰਦੁਆਰਾ ਹੈ, ਉੱਥੇ ਮਹੰਤ ਸਾਹਿਬ ਜੀ ਦਾ ਗੁਰਦੁਆਰਾ ਹੈ, ਉੱਥੇ ਉਹ ਤਬਲਾ ਵਜਾਇਆ ਕਰਦੇ ਸਨ, ਪਾਠੀ ਵੀ ਸਨ, ਐਕਸ ਸਰਵਿਸਮੈਨ ਵੀ ਸਨ, ਅਮਰਜੀਤ ਸਿੰਘ ਜੀ। ਜੀ। ਤੇ ਉਹ ਉੱਥੇ ਉਹਨਾਂ ਦਾ ਵੀ ਜਿਹੜੇ ਆ, ਉਹ ਵੀ ਸਪਲਿੰਟਰ ਲੱਗਣ ਨਾਲ ਉਹਨਾਂ ਦੇ ਘਰ ਦੇ ਉੱਤੇ ਹੀ ਆ ਕੇ ਜੋ ਹੈ ਇੱਕ ਸ਼ੈਲ ਡਿੱਗਿਆ। ਪਰ ਇਹ ਬਾਹਰ ਉਹਨਾਂ ਦੇ ਇੱਕ ਕਮਰੇ ਦੇ ਉੱਤੇ ਆ ਕੇ ਸ਼ੈਲ ਡਿੱਗਿਆ ਔਰ ਇਹ ਬਾਹਰ ਖੜੇ ਸਨ ਥੋੜਾ ਆਪਣੇ ਆਪਣੇ ਘਰ ਦੇ ਵਿੱਚ ਹੀ, ਰੂਮ ਵਿੱਚ ਪੌੜੀਆਂ ਦੇ ਉੱਤੇ, ਪਰ ਉੱਥੇ ਆ ਕੇ ਸਪਲਿੰਟਰ ਲੱਗਿਆ ਔਰ ਇਹਨਾਂ ਦੀ ਡੈਥ ਹੋ ਗਈ।
ਬਹੁਤ ਮੰਦਭਾਗੀ ਘਟਨਾ ਹੋ ਰਹੀ ਹੈ, ਪਰ ਭਾਈ ਸਾਹਿਬ, ਚਲੋ ਖਿਆਲ ਰੱਖੋ ਤੁਸੀਂ ਵੀ ਆਪਣਾ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਜੀ, ਧੰਨਵਾਦ।
ਸ਼ੁਕਰੀਆ, ਸ਼ੁਕਰੀਆ।
ਤਾਂ ਇਹ ਪ੍ਰਧਾਨ ਸੀਗੇ ਪੂੰਛ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਉਹਨਾਂ ਨੇ ਦੱਸਿਆ ਕਿ ਕਿਵੇਂ ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਪਾਕਿਸਤਾਨ ਦੇ ਵੱਲੋਂ ਫਾਇਰਿੰਗ ਕੀਤੀ ਜਾ ਰਹੀ ਹੈ। ਕੱਲ ਰਾਤ ਵੀ ਸਾਰੀ ਰਾਤ ਫਾਇਰਿੰਗ ਹੁੰਦੀ ਰਹੀ, 10:30 ਵਜੇ ਤੋਂ ਲੈ ਕੇ ਤੜਕੇ 5 ਵਜੇ ਤੱਕ। ਉਸ ਤੋਂ ਪਹਿਲਾਂ ਤਕਰੀਬਨ ਜਿੱਦਣ ਰਾਗੀ ਸਿੰਘ ਦੀ ਜਾਨ ਗਈ ਹੈ, ਉਸ ਦਿਨ ਵੀ ਰਾਤ ਨੂੰ ਫਾਇਰਿੰਗ ਹੋਈ ਸੀ। ਮੋਰਟਾਰ ਦਾਗੇ ਜਾ ਰਹੇ ਆ, ਵੱਡੇ ਵੱਡੇ ਗੋਲੇ ਦਾਗੇ ਜਾ ਰਹੇ ਆ ਪਾਕਿਸਤਾਨ ਦੇ ਵੱਲੋਂ। ਤਾਂ ਲੋਕ ਤਕਰੀਬਨ 60 ਤੋਂ 70% ਲੋਕ, ਜਿਵੇਂ ਇਹਨਾਂ ਨੇ ਦੱਸਿਆ ਕਿ ਰਾਗੀ ਸਿੰਘ ਦੀ ਡੈਥ ਤੋਂ ਬਾਅਦ ਆਪਣਾ ਜੋ ਇਲਾਕਾ ਹੈ, ਪੂੰਛ ਇਲਾਕਾ, ਉਹ ਛੱਡ ਕੇ ਜਾ ਚੁੱਕੇ ਆ।